ਕਿ ਦਵਾਈਆਂ ਬਹੁਤ ਜ਼ਿਆਦਾ ਖਾਂਦੇ ਨੇ ਜਾਂ ਬਿਨਾਂ ਲੋੜ ਤੋਂ ਹੀ ਖਾਂਦੇ ਨੇ ਜਾਂ ਨਜਾਇਜ਼ ਹੀ ਖਾਂਦੇ ਨੇ।
ਓਕੇ। ਹਾਂਜੀ। ਹਾਂਜੀ।
ਅਹ ਇਹਨੂੰ ਅਸੀਂ ਕਹਿੰਦੇ ਹਾਂ ਰੈਸ਼ਨਲ ਯੂਜ਼ ਆਫ ਡਰੱਗਸ ਹੈਗੀ ਕਿ ਜਿਹੜੀ ਛੋਟੀਆਂ-ਮੋਟੀਆਂ ਬਿਮਾਰੀਆਂ ਤੇ ਬਿਨਾਂ ਮਤਲਬ ਤੋਂ ਦਵਾਈਆਂ ਖਾਂਦੇ ਨੇ, ਜਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਕਿ ਜਿਹੜੀਆਂ ਦੋ ਚਾਰ ਦਿਨ ਤੋਂ ਦਿੱਤੀਆਂ ਜਾ ਸਕਦੀਆਂ ਨੇ, ਦੋ ਚਾਰ ਦਿਨਾਂ ਤੋਂ ਬਾਅਦ ਉਹ ਖਤਰਨਾਕ ਨੇ।
ਅੱਛਾ ਜੀ। ਆਰ ਕੇ ਬਾਂਸਲ ਜੀ ਨਾਲ ਗੱਲਬਾਤ ਕਰਦੇ ਹਾਂ। ਹਾਂ, ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ ਤੁਹਾਡਾ।
ਨਮਸਕਾਰ ਜੀ, ਨਮਸਕਾਰ ਜੀ, ਮਿਹਰਬਾਨੀ।
ਤੇ ਡਾਕਟਰ ਸਾਹਿਬ, ਜਿਵੇਂ ਮੈਂ ਗੱਲ ਕੀਤੀ ਸ਼ੁਰੂ ਦੇ ਵਿੱਚ ਵੀ ਸਾਡੇ ਸਮਾਜ ਦੇ ਵਿੱਚ, ਕਿਉਂਕਿ ਜੇ ਹੁਣ ਅੱਜ ਦੇਖਦੇ ਹਾਂ ਤਾਂ ਬਿਮਾਰੀਆਂ ਦਾ ਬੜੀਆਂ, ਚਾਹੇ ਛੋਟੀਆਂ ਚਾਹੇ ਵੱਡੀਆਂ, ਬਿਮਾਰੀਆਂ ਦਾ ਬੜਾ ਫੈਲਾਅ ਹੋ ਰਿਹਾ। ਤੇ ਇਸ ਫੈਲਾਅ ਦੇ ਚੱਲਦੇ ਤਕਰੀਬਨ ਹਰ ਤੀਜਾ ਚੌਥਾ ਬੰਦਾ ਵਿਅਕਤੀ ਜਿਹੜਾ ਕੋਈ ਨਾ ਕੋਈ ਕਿਸੇ ਕਿਸਮ ਦੀ ਕੋਈ ਦਵਾਈ ਗੋਲੀ ਮਾੜੀ ਮੋਟੀ ਖਾ ਰਿਹਾ, ਕੋਈ ਵੱਧ ਖਾ ਰਿਹਾ, ਕੋਈ ਘੱਟ ਖਾ ਰਿਹਾ। ਪਰ ਇਹਦੇ ਵਿੱਚ ਬਹੁਤ ਸਾਰੇ ਭਰਮ ਭੁਲੇਖੇ ਸਾਡੇ ਲੋਕਾਂ ਦੇ। ਤਾਂ ਇਹਦੇ ਵਿੱਚ ਕੁਝ ਲੋਕ ਤਾਂ ਜਿਵੇਂ ਮਾੜਾ ਜਿਹਾ ਕੁਝ ਹੋਇਆ ਤਾਂ ਉਹਦੇ ਚੱਕ ਕੇ ਗੋਲੀਆਂ ਘਰੇ ਪਈਆਂ ਹੁੰਦੀਆਂ, ਉਹ ਚੱਕ ਕੇ ਖਾ ਲਈਆਂ ਜਾਂ ਕਿਤੇ ਕਿਸੇ ਮੈਡੀਕਲ ਸਟੋਰ ਤੋਂ ਲੈ ਕੇ ਖਾ ਲਈਆਂ ਜਾਂ ਉੱਥੋਂ ਲੈ ਕੇ ਖਾ ਲਈਆਂ, ਤਾਂ ਉਹ ਇਸ ਤਰ੍ਹਾਂ ਖਾਂਦੇ ਨੇ। ਕੁਝ ਲੋਕ ਉਹ ਨੇ ਜਿਹੜੇ ਕਿ ਉਹਨੂੰ ਡਾਕਟਰ ਟ੍ਰੀਟਮੈਂਟ ਕਰ ਰਿਹਾ ਲੇਕਿਨ ਉਹਦਾ ਇਲਾਜ ਵੀ ਕਰ ਰਿਹਾ ਹੈਗਾ, ਤਾਂ ਉਹ ਉਸ ਦਵਾਈ ਨੂੰ ਖਾਂਦਾ ਨਹੀਂ। ਜੇ ਉਹਨੂੰ ਡਾਕਟਰ ਸਾਹਿਬ ਨੇ ਦਵਾਈ ਦੇਤੀ, ਕਿਸੇ ਵੀ ਡਾਕਟਰ ਨੇ ਦਵਾਈ ਦੇਤੀ, ਉਹਨੇ ਇੱਕ ਦਿਨ ਖਾਧੀ, ਦੋ ਦਿਨ ਖਾਧੀ, ਉਹ ਜ਼ਿਆਦਾ ਸਿੱਟ ਦੂਗਾ ਜਾਂ ਉਹਨੂੰ ਖਾਣੀ ਬੰਦ ਕਰ ਦੂਗਾ। ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਹੋਈ।
ਦੇਖੋ, ਇਹ ਦੋਨੋਂ ਕੈਟਾਗਰੀਜ਼ ਅਸਲ ਦੇ ਵਿੱਚ ਅਹ, ਹੈਗੀਆਂ ਕਿ ਕੁਝ ਲੋਕੀ ਦਵਾਈਆਂ ਬਹੁਤ ਜ਼ਿਆਦਾ ਖਾਂਦੇ ਨੇ ਜਾਂ ਬਿਨਾਂ ਲੋੜ ਤੋਂ ਹੀ ਖਾਂਦੇ ਨੇ ਜਾਂ ਨਜਾਇਜ਼ ਹੀ ਖਾਂਦੇ ਨੇ।
ਹਾਂਜੀ। ਓਕੇ। ਹਾਂਜੀ। ਹਾਂਜੀ।
ਅਹ, ਇਹਨੂੰ ਅਸੀਂ ਕਹਿੰਦੇ ਹਾਂ ਰੈਸ਼ਨਲ ਯੂਜ਼ ਆਫ ਡਰੱਗਸ। ਜੇ ਆਪਾਂ ਇਹਦੇ ਬਾਰੇ ਸਹੀ ਗੱਲ ਕਰਨਾ ਚਾਹੀਏ ਤਾਂ ਰੈਸ਼ਨਲ ਕੀ ਹੈਗਾ, ਠੀਕ ਕੀ ਹੈਗਾ?
ਹਾਂਜੀ। ਹਾਂਜੀ।
ਮਤਲਬ ਦਵਾਈਆਂ ਦੀ ਬੇਲੋੜੀ ਵਰਤੋਂ ਗਲਤ ਹੈਗੀ ਤੇ ਦਵਾਈਆਂ ਦੀ ਜਿਹੜੀ ਜ਼ਰੂਰਤ ਮੁਤਾਬਕ ਖਾਣੀਆਂ, ਉਹ ਵੀ ਨਾ ਖਾਣੀਆਂ, ਉਹ ਉਦੋਂ ਵੀ ਗਲਤ ਹੈਗਾ।
ਹਾਂਜੀ। ਓਕੇ। ਹਾਂਜੀ।
ਹੁਣ ਜੇ ਆਪਾਂ ਬੇਲੋੜੀ ਵਰਤੋਂ ਬਾਰੇ ਗੱਲ ਕਰੀਏ ਪਹਿਲਾਂ ਤਾਂ ਬੇਲੋੜੀ ਵਰਤੋਂ ਨਸ਼ਿਆਂ ਦੇ ਰੂਪ 'ਚ ਦਵਾਈਆਂ ਦੀ ਬਹੁਤ ਜ਼ਿਆਦਾ ਹੋ ਰਹੀ ਹੈ।
ਹਾਂਜੀ। ਹਾਂਜੀ।
ਲੋਕੀ ਜਿਹੜੀਆਂ ਟ੍ਰੀਟਮੈਂਟ ਵਾਲੀਆਂ ਡਰੱਗਸ ਨੇ, ਜਿਹੜੀਆਂ ਡਾਕਟਰਾਂ ਨੇ ਦੇਣੀਆਂ ਨੇ, ਜਿਹੜੀਆਂ ਡਾਕਟਰਾਂ ਨੂੰ ਮਰੀਜ਼ਾਂ ਵਾਸਤੇ ਚਾਹੀਦੀਆਂ ਨੇ, ਉਹਨਾਂ ਦੀਆਂ ਬਿਮਾਰੀਆਂ ਠੀਕ ਕਰਨ ਵਾਸਤੇ, ਉਹ ਲੋਕੀ ਬਿਨਾਂ ਲੋੜ ਤੋਂ ਹੀ ਖਾ ਰਹੇ ਨੇ।
ਹਾਂਜੀ। ਹਾਂਜੀ।
ਜਿਵੇਂ ਪ੍ਰੈਗਾਬੋਲਨ ਦੇ ਕੈਪਸੂਲ ਨੇ, ਨਸ਼ੇ ਦੀਆਂ ਗੋਲੀਆਂ ਨੇ, ਵੀਹ ਤਰ੍ਹਾਂ ਦੀਆਂ ਦਵਾਈਆਂ ਨੇ ਇੱਦਾਂ ਦੀਆਂ, ਜਿਹੜੀਆਂ ਹੈ ਤਾਂ ਅਸਲ 'ਚ ਡਾਕਟਰਾਂ ਵਾਸਤੇ, ਉਹ ਬਹੁਤ ਵਧੀਆ ਦਵਾਈਆਂ ਵੀ ਨੇ, ਤੇ ਪਰ ਉਹ ਮਰੀਜ਼ ਐਵੇਂ ਓਵਰਡੋਜ਼ ਦਸ ਕੈਪਸੂਲ ਰੋਜ਼ ਦੇ ਖਾ ਲਏ, ਵੀਹ ਕੈਪਸੂਲ ਰੋਜ਼ ਦੇ ਖਾ ਲਏ, ਉਦਾਂ ਹੀ ਖਾ ਲਏ, ਉਹ ਤਾਂ ਹੈਗੇ ਨਸ਼ੇ।
ਹਾਂਜੀ।
ਇੱਕ ਕੈਟੇਗਰੀ ਹੈਗੀ ਕਿ ਜਿਹੜੀ ਛੋਟੀਆਂ-ਮੋਟੀਆਂ ਬਿਮਾਰੀਆਂ ਤੇ ਬਿਨਾਂ ਮਤਲਬ ਤੋਂ ਦਵਾਈਆਂ ਖਾਂਦੇ ਨੇ, ਮਤਲਬ ਉਹ ਜਾਂ ਤਾਂ ਮੈਡੀਕਲ ਸਟੋਰਾਂ ਤੋਂ ਲੈ ਕੇ ਜਾਂ ਫਿਰ ਈਵਨ ਇੱਥੋਂ ਤੱਕ ਕਿ ਜਿਹੜੀਆਂ ਪਿੰਡਾਂ ਦੀਆਂ ਦੁਕਾਨਾਂ ਨੇ, ਉਹ ਦੁਕਾਨਾਂ ਤੇ ਵੀ, ਭਾਵੇਂ ਉਹ ਦੁਕਾਨ ਕਰਿਆਨੇ ਦੀ ਹੈ, ਭਾਵੇਂ ਇੱਕ ਡੱਬਾ ਜਿਹਾ ਲੱਗਿਆ ਹੋਇਆ, ਉਹਦੇ 'ਚ ਉਹ ਦਸ ਵੀਹ ਤਰ੍ਹਾਂ ਦੀਆਂ ਦਵਾਈਆਂ ਵੀ ਪਈਆਂ ਕਿ ਢਿੱਡ ਦੁਖਦੇ ਦੀ ਦਵਾਈ ਵੀ ਦੇ ਦਿੰਦਾ, ਬੁਖਾਰ ਦੀ ਗੋਲੀ ਵੀ ਦੇ ਦਿੰਦਾ, ਜ਼ੁਕਾਮ ਦੀ ਗੋਲੀ ਵੀ ਦੇ ਦਿੰਦਾ, ਸਿਰ ਦਰਦ ਦੀ ਗੋਲੀ ਵੀ ਦੇ ਦਿੰਦਾ, ਤੇ ਲੋਕੀ ਉੱਥੋਂ ਪੱਤਾ ਲੈ ਲੈਂਦੇ ਨੇ, ਖਾ ਲੈਂਦੇ ਨੇ।
ਹਾਂਜੀ। ਹਾਂਜੀ।
ਤੇ ਕਈ ਵਾਰੀ ਤਾਂ
ਹਾਂ, ਜਿਵੇਂ ਕੁਛ ਤੁਹਾਡੀ ਗੱਲ ਮੇਰੇ ਕੁਝ ਸਮਾਂ ਪਹਿਲਾਂ ਇੱਕ ਉਹ ਆਉਂਦੇ ਸੀ ਹਰੇ ਪੱਤੇ ਵਾਲੀ ਗੋਲੀ ਸਿਰ ਦੁਖਦੇ ਸੀ ਐਲਰਜੀ।
ਹਰੇ ਪੱਤੇ ਵਾਲੀ ਗੋਲੀ ਜਿਹੜੀਆਂ ਬੱਸਾਂ 'ਚ ਵੀ ਵਿਕਦੀਆਂ ਨੇ, ਉਹ ਬੱਸ ਦੇ ਵਿੱਚ ਇੱਕ ਉਹ ਭਾਈ ਜਿਹਾ ਆਉਂਦਾ, ਤਾਂ ਉਹ ਦੱਸਦਾ ਹੈਗਾ ਕਿ ਆਹ ਗੋਲੀ ਬੜੀ ਵਧੀਆ ਗੋਲੀ ਹੈਗੀ ਇਹ, ਤਾਂ ਇਹ ਉਹ ਉਸ ਗੋਲੀ ਬਾਰੇ ਦੱਸਦਾ ਕਿ ਘਰ 'ਚ ਕਿਸੇ ਦਾ ਸਿਰ ਦਰਦ ਹੋਵੇ ਫਲਾਨਾ, ਤੇ ਉਹ ਲੋਕੀ ਕੀ ਕਰਦੇ ਆ, ਦੋ ਦੋ ਪੱਤੇ ਸਾਰੇ ਖਰੀਦ ਕੇ ਲੈ ਜਾਂਦੇ ਆ, ਉਹਨੂੰ ਘਰੇ ਜਾ ਕੇ ਰੱਖ ਲੈਂਦੇ ਨੇ।
ਹਾਂ ਹਾਂ ਹਾਂ, ਆਮ ਗੱਲ। ਹਾਂਜੀ। ਹਾਂਜੀ।
ਮਤਲਬ ਇੱਥੋਂ ਤੱਕ ਵੀ ਜੇ ਗੱਲ ਕਰੀਏ ਕਿ ਬਹੁਤੇ ਘਰਾਂ ਦੇ ਵਿੱਚ ਮੈਡੀਕਲ ਸਟੋਰ ਟਾਈਪ ਡੱਬੇ ਲੱਗੇ ਹੋਏ ਨੇ ਕਿ ਜਦੋਂ ਰਾਸ਼ਨ ਲੈਣ ਜਾਂਦੇ ਨੇ ਤੇ ਨਾਲ ਹੀ ਦੋ ਦੋ ਪੱਤੇ ਹਰ ਤਰ੍ਹਾਂ ਦੀਆਂ ਦਵਾਈਆਂ ਦੇ ਲੈ ਲੈਂਦੇ ਨੇ ਤੇ ਉਹ ਚੱਕ ਚੱਕ ਕੇ ਖਾਈ ਜਾਂਦੇ ਨੇ ਬਿਨਾਂ ਲੋੜ ਤੋਂ, ਬਿਨਾਂ ਡਾਕਟਰ ਦੀ ਰਾਏ ਤੋਂ। ਉਹ ਬਿਲਕੁਲ ਗਲਤ ਹੈਗਾ। ਇਹਨੂੰ ਅਸੀਂ ਕਹਿੰਦੇ ਆ ਓਵਰ ਯੂਜ਼ ਆਫ ਡਰੱਗਸ। ਦੂਜਾ ਇਹ ਗਲਤ ਹੈਗਾ ਕਿ ਵੀ ਜੇ ਕੋਈ ਦਵਾਈ ਲੈਣੀ ਹੈਗੀ ਤਾਂ ਇੱਕ ਆਮ ਆਦਮੀ ਨੂੰ ਨਹੀਂ ਪਤਾ ਕਿ ਜਿਹੜੀ ਉਹ ਦਵਾਈ ਹੈਗੀ ਉਹ ਕਿੰਨੀ ਮਾਤਰਾ 'ਚ ਲਈ ਜਾ ਸਕਦੀ ਹੈਗੀ, ਕਿੰਨੇ ਕੁ ਦਿਨ ਲਈ ਜਾ ਸਕਦੀ ਹੈ। ਕੁਝ ਦਵਾਈਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਕਿ ਜਿਹੜੀਆਂ ਸਾਲੋ ਸਾਲ ਦਿੱਤੀਆਂ ਜਾ ਸਕਦੀਆਂ ਨੇ ਤੇ ਖਤਰਨਾਕ ਨਹੀਂ ਹੁੰਦੀਆਂ। ਕੁਝ ਦਵਾਈਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਕਿ ਜਿਹੜੀਆਂ ਦੋ ਚਾਰ ਦਿਨ ਤੋਂ ਦਿੱਤੀਆਂ ਜਾ ਸਕਦੀਆਂ ਨੇ, ਦੋ ਚਾਰ ਦਿਨਾਂ ਤੋਂ ਬਾਅਦ ਉਹ ਖਤਰਨਾਕ ਨੇ, ਹੈ ਨਾ।
ਅੱਛਾ ਜੀ। ਓਕੇ।
ਜਿਵੇਂ ਹੁਣ ਜੇ ਮਲੇਰੀਏ ਦੀ ਦਵਾਈ ਦੀ ਗੱਲ ਕਰੀਏ, ਕਲੋਰੋਕੁਇਨ ਹੈਗੀ, ਹੁਣ ਉਹਦਾ ਤਿੰਨ ਦਾ ਚਾਰ ਦਿਨਾਂ ਦਾ ਕੋਰਸ ਹੁੰਦਾ, ਤਾਂ ਹੁਣ ਉਹ ਤਿੰਨ ਦਿਨ ਤੋਂ ਦਿੱਤੀ ਜਾ ਸਕਦੀ ਹੈ।
ਹਾਂਜੀ। ਓਕੇ।
ਜੇ ਮਰੀਜ਼ ਉਹਨੂੰ ਵੱਧ ਦਿਨ ਖਾ ਲੇ ਤਾਂ ਉਹ ਨੁਕਸਾਨ ਕਰੂਗੀ।
ਹਾਂਜੀ।
ਐਂਟੀਬਾਇਓਟਿਕਸ ਨੇ, ਐਂਟੀਬਾਇਓਟਿਕਸ ਕੁਝ ਦਿਨ ਦਿੱਤੇ ਜਾ ਸਕਦੇ ਨੇ, ਤਾਂ ਕੁਝ ਦਿਨ ਤਾਂ ਉਹ ਫਾਇਦਾ ਕਰਦੇ ਨੇ। ਜੇ ਉਹਨਾਂ ਨੂੰ ਲਗਾਤਾਰ ਬਿਨਾਂ ਲੋੜ ਤੋਂ, ਡਾਕਟਰ ਦੀ ਰਾਏ ਤੋਂ ਬਿਨਾਂ ਖਾਧਾ ਜਾਵੇ ਤਾਂ ਉਹ ਨੁਕਸਾਨ ਕਰਦੇ ਨੇ। ਸਾਡੇ ਕੋਲੇ ਕੁਝ ਇਹੋ ਜਿਹੇ ਮਰੀਜ਼ ਵੀ ਆਉਂਦੇ ਨੇ ਕਿ ਜਿਹੜੇ ਇੱਕ ਵਾਰੀ ਦਵਾਈ ਲਿਖਤੀ ਤਾਂ ਆਪੇ ਹੀ ਮੈਡੀਕਲ ਸਟੋਰ ਤੋਂ ਲੈ ਲੈ ਕੇ ਖਾਈ ਜਾਂਦੇ ਨੇ।
ਹਾਂਜੀ, ਦੇਖਿਆ ਸਰ, ਕਈ ਵਾਰੀ ਉਹ ਦਿਖਾ ਕੇ ਲੈ ਲੈ, ਪੱਤਾ ਦਿਖਾ ਕੇ ਲੈ ਲੈਂਦੇ ਨੇ।
ਹਾਂ, ਚੁਟਕਲੇ ਵਰਗੀ ਗੱਲ ਸੁਣਾਉਣਾ ਕਿ ਇੱਕ ਬੀਬੀ, ਉਹਦੀ ਜਾੜ 'ਚ ਦਰਦ ਸੀਗਾ, ਉਹ ਡਾਕਟਰ ਨੂੰ ਦਿਖਾਉਣ ਆਈ, ਤਾਂ ਉਹ ਦੰਦਾਂ ਦੇ ਡਾਕਟਰ ਨੇ ਦੇਖਿਆ, ਦੰਦਾਂ ਦੇ ਡਾਕਟਰ ਨੇ ਦੇਖਿਆ ਇਹ ਵਿੱਚ ਪੀਕ ਪਈ ਹੋਈ ਹੈ, ਤਾਂ ਉਹ ਕਹਿੰਦਾ ਬੀਬੀ ਆ ਤਿੰਨ ਦਿਨ ਦਵਾਈ ਖਾਣੀ ਪਊਗੀ ਤੇ ਫਿਰ ਮੇਰੇ ਕੋਲੇ ਆਈ, ਫਿਰ ਮੈਂ ਇਹਨੂੰ ਠੀਕ ਕਰੂੰਗਾ। ਦੋ ਤਿੰਨ ਦਿਨ ਐਂਟੀਬਾਇਓਟਿਕ ਖਵਾ ਦਿੰਦੇ ਆ ਦੰਦਾਂ ਵਾਲੇ ਡਾਕਟਰ, ਉਹ ਰੇਸ਼ਾ ਸੁੱਕ ਜਾਂਦਾ, ਫਿਰ ਉਹ ਦੰਦ ਨੂੰ ਦੇਖਦੇ ਨੇ ਕੱਢਣਾ ਕਿ ਭਰਨਾ ਕਿ ਕੀ ਕਰਨਾ ਕੀ ਨਹੀਂ ਕਰਨਾ, ਫਿਰ ਉਹਨਾਂ ਨੇ ਕਰਨਾ ਹੁੰਦਾ।
ਹਾਂਜੀ।
ਤਿੰਨ ਕੁ ਦਿਨ ਐਂਟੀਬਾਇਓਟਿਕ ਖਵਾ ਦਿੰਦੇ ਨੇ ਜਾਂ ਨਾਲ ਪੇਨ ਕਿਲਰ ਦੇ ਦਿੰਦੇ ਨੇ। ਤਾਂ ਉਹਨੇ ਕਿਹਾ ਬੀਬੀ ਨੂੰ ਕਿ ਤਿੰਨ ਦਿਨ ਖਾ ਕੇ ਤੂੰ ਆਈ, ਤੇ ਉਹ ਕਹਿੰਦਾ ਜੀ ਬੀਬੀ ਮੁੜ ਕੇ ਮੇਰੇ ਕੋਲੇ ਸਾਲ ਤੋਂ ਆਈ।
ਅੱਛਾ।
ਤੇ ਸਾਲ ਤੋਂ ਆਈ ਤੇ ਕਹਿੰਦੀ ਭਾਈ ਜਿਹੜੀ ਉਹ ਤੁਸੀਂ ਗੋਲੀ ਲਿਖ ਕੇ ਦਿੱਤੀ ਸੀ ਨਾ ਡਾਕਟਰ ਸਾਹਿਬ, ਐਂਟੀਬਾਇਓਟਿਕ ਜਿਹੜਾ ਲਿਖ ਕੇ ਦਿੱਤਾ ਸੀ ਉਹਨੇ ਤਿੰਨ ਦਿਨਾਂ ਵਾਸਤੇ, ਤੇ ਉਹ ਮੈਂ ਉੱਥੋਂ ਦੁਕਾਨ ਤੋਂ ਲੈ ਕੇ ਖਾ ਰਹੀ ਹਾਂ ਤੇ ਮੈਂ ਬੜੀ ਵਧੀਆ ਠੀਕ ਆ।
ਅੱਛਾ। ਅੱਛਾ।
ਉਹਨੇ ਡਾਕਟਰ ਨੇ ਮੱਥੇ ਤੇ ਹੱਥ ਮਾਰਿਆ, ਕਹਿੰਦਾ ਬੀਬੀ ਉਹ ਤਾਂ ਤਿੰਨ ਦਿਨ ਹੀ ਖਾਣੀ ਸੀ, ਕਹਿੰਦੀ ਮੈਨੂੰ ਤਾਂ ਸਾਲ ਹੋ ਗਿਆ।
ਅੱਛਾ।
ਹੁਣ ਇਹ ਇਰੈਸ਼ਨਲ ਯੂਜ਼ ਹੈ, ਮਿਸਯੂਜ਼ ਹੈਗਾ, ਹੈ ਨਾ, ਕਿ ਲੋਕੀ ਇੱਕ ਵਾਰੀ ਡਾਕਟਰ ਤੋਂ ਦਵਾਈ ਲਿਖਾ ਲਿਆ ਏ, ਉਦੋਂ ਬਾਅਦ ਉਹ ਖਾਈ ਜਾਂਦੇ ਨੇ ਜਾਂ ਆਪ ਦੀ ਆਪ ਹੀ ਉਹ ਖਾਈ ਜਾਂਦੇ ਨੇ ਜਦੋਂ ਹੋਈ ਜਾਂਦੇ ਨੇ। ਹੁਣ ਜੇ ਇੱਕ ਡਾਕਟਰ ਕੁਆਲੀਫਾਈਡ ਦਵਾਈ ਦੇਊਗਾ ਤਾਂ ਉਹਨੂੰ ਪਤਾ ਹੈਗਾ ਕਿ ਆਹ ਦਵਾਈ ਇੰਨੇ ਕੁ ਦਿਨ ਦਿੱਤੀ ਜਾ ਸਕਦੀ ਹੈ।
ਹਾਂਜੀ।
ਜਾਂ ਪੇਨ ਕਿਲਰ ਹੈ, ਨਸੇਡ ਹੈਗਾ, ਇਹਦੇ ਗੁਰਦਿਆਂ ਤੇ ਮਾੜਾ ਅਸਰ ਪਾਉਣਾ ਹੈ, ਇਹ ਲੋੜ ਪੈਣ ਤੇ ਦਿੱਤੀ ਜਾ ਸਕਦੀ ਹੈ ਜਾਂ ਕੁਛ ਦਿਨ ਹੀ ਦਿੱਤੀ ਜਾ ਸਕਦੀ ਹੈ, ਉਸ ਤੋਂ ਬਾਅਦ ਬੰਦ ਕਰਨੀ ਜ਼ਰੂਰੀ ਹੈ।
ਹਾਂਜੀ।
ਮਰੀਜ਼ ਨੂੰ ਦੀ ਜਾਨ ਬਚਾਉਣ ਵਾਸਤੇ ਸਟੀਰੋਇਡ ਦਿੱਤੇ ਜਾ ਸਕਦੇ ਨੇ, ਬੇਸ਼ੱਕ ਉਹ ਖਤਰਨਾਕ ਨੇ, ਤੇ ਪਰ ਜੇ ਉਹ ਬਿਨਾਂ ਲੋੜ ਤੋਂ ਮਰੀਜ਼ ਖਾਈ ਜਾਊਗਾ, ਹੁਣ ਜੇ ਜ਼ੁਕਾਮ ਹੋ ਗਿਆ, ਮਰੀਜ਼ ਨੂੰ ਪਤਾ ਲੱਗ ਗਿਆ ਵੀ ਸਟੀਰੋਇਡ ਨਾਲ ਠੀਕ ਹੋ ਜਾਂਦਾ, ਉਹ ਸਟੀਰੋਇਡ ਹੀ ਖਾਈ ਜਾਂਦਾ ਹੈ ਵੀ ਜ਼ੁਕਾਮ ਤੋਂ ਬਚਿਆ ਰਹਿਣਾ ਮੈਂ, ਤਾਂ ਉਹ ਤਾਂ ਬੇਹੱਦ ਖਤਰਨਾਕ ਹੈ।
ਹੂੰ।
ਇੱਕ ਤਾਂ ਇਹ ਕੈਟਾਗਰੀ, ਇੱਕ ਉਹ ਨਸ਼ਿਆਂ ਵਾਲੀ।
ਓਕੇ।
ਤੀਜੀ ਕੈਟਾਗਰੀ ਜਿਹੜੀ ਬਾਰੇ ਬਹੁਤ ਜ਼ਰੂਰੀ ਗੱਲ ਕਰਨੀ ਬਣਦੀ ਹੈ, ਉਹ ਇਹ ਹੈਗੀ ਕਿ ਦਵਾਈਆਂ ਤੋਂ ਡਰ।
ਅੱਛਾ।
ਮਰੀਜ਼ਾਂ ਦੇ ਵਿੱਚ, ਕਿ ਬਹੁਤੇ ਮਰੀਜ਼ ਸਾਡੇ ਕੋਲੇ ਆਉਂਦੇ ਨੇ, ਉਹ ਦਵਾਈਆਂ ਤੋਂ ਇੰਨੇ ਜ਼ਿਆਦਾ ਡਰਦੇ ਨੇ ਕਿ ਡਾਕਟਰ ਸਾਹਿਬ, ਮੈਂ ਦਵਾਈ ਨਹੀਂ ਖਾਣੀ, ਜਾਂ ਮੇਰੇ ਗੁਆਂਢੀ ਨੇ ਦੱਸਿਆ ਕਿ ਦਵਾਈ ਨਾਲ ਤਾਂ ਗੁਰਦੇ ਖਰਾਬ ਹੋ ਜਾਣਗੇ, ਮੈਂ ਤਾਂ ਬੰਦ ਕਰਤੀ।
ਅੱਛਾ।
ਹੁਣ ਜੇ ਤਾਂ ਉਹ ਦਵਾਈ ਬੰਦ ਕਰਦੇ ਨੇ ਤਾਂ ਉਹ ਬਿਮਾਰੀ ਉੱਤੋਂ ਦੀ ਪੈਂਦੀ ਹੈ, ਜੇ ਦਵਾਈ ਖਾਂਦੇ ਨੇ ਤਾਂ ਉਹ ਮਾਨਸਿਕ ਤੌਰ ਤੇ ਇਸ ਗੱਲੋਂ ਬਿਮਾਰ ਨੇ ਕਿ ਮੈਂ ਕਿ ਦਵਾਈ ਖਾਈ ਜਾਂਦਾ। ਮਤਲਬ ਇਹ ਦਵਾਈਆਂ ਬਾਰੇ ਜਿਹੜਾ ਡਰ ਫਾਲਤੂ ਦਾ, ਉਹ ਜਿਹਦੇ ਕਰਕੇ ਕਈ ਵਾਰੀ ਮਰੀਜ਼ਾਂ ਦਾ ਨੁਕਸਾਨ ਵੀ ਹੁੰਦਾ ਹੈ। ਤੇ ਕੁਝ ਲੋਕੀ ਵੀ, ਜਿਵੇਂ ਆਹ ਤੁਹਾਡੇ ਨਾਲ ਸੰਬੰਧਿਤ ਬਾਬਿਆਂ ਦਾ ਇਲਾਜ ਹੈ, ਹੋਰ ਹੈ, ਉਹ ਵੀ ਇਹ ਗੱਲਾਂ ਕਿਤੇ ਭਰਦੇ ਨੇ ਕਿ ਵੀ ਦਵਾਈਆਂ ਤੋਂ ਬਚੋ, ਦਵਾਈਆਂ ਤੋਂ ਮੈਂ ਬਿਨਾਂ ਠੀਕ ਕਰ ਦੂੰ, ਮੈਂ ਪਾਣੀ ਦੇ ਦੂੰ, ਮੈਂ ਧਾਗਾ ਦੇ ਦੂੰ, ਉਹਦੇ ਨਾਲ ਠੀਕ ਕਰ ਦੂੰ।
ਹਾਂਜੀ।
ਮਤਲਬ ਮਰੀਜ਼ਾਂ ਦੇ ਵਿੱਚ ਕਿਤੇ ਨਾ ਕਿਤੇ ਦਵਾਈਆਂ ਪ੍ਰਤੀ ਜਿਹੜਾ ਨਫ਼ਰਤ ਹੈ। ਮੈਂ ਇਹ ਕਹਿੰਦਾ ਹੁੰਦਾ ਰੈਸ਼ਨਲ ਯੂਜ਼ ਆਫ ਡਰੱਗਸ, ਕਿ ਬਿਨਾਂ ਲੋੜ ਤੋਂ ਦਵਾਈ ਨਾ ਖਾਧੀ ਜਾਵੇ, ਤੇ ਜੇ ਦਵਾਈ ਲੋੜ ਹੈ, ਮੈਡੀਕਲ ਸਾਇੰਸ ਮੁਤਾਬਕ, ਡਾਕਟਰ ਮੁਤਾਬਕ ਕਿਸੇ ਮਰੀਜ਼ ਨੂੰ ਥੋੜੇ ਦਿਨ ਦਵਾਈ ਦੀ ਲੋੜ ਹੈਗੀ, ਉਹ ਥੋੜੇ ਦਿਨ ਖਾ ਲੈਣੀ ਚਾਹੀਦੀ ਹੈ।
ਹਾਂਜੀ।
ਕਿਸੇ ਮਰੀਜ਼ ਨੂੰ ਲੰਬਾ ਸਮਾਂ ਦਵਾਈ ਦੀ ਲੋੜ ਹੈਗੀ ਤੇ ਉਹਦੀ ਜ਼ਿੰਦਗੀ ਬੈਟਰ ਹੋ ਸਕਦੀ ਹੈ ਜਾਂ ਉਹਦੀ ਬਿਮਾਰੀ ਕੱਟੀ ਜਾ ਸਕਦੀ ਹੈ, ਤਾਂ ਲੰਬਾ ਸਮਾਂ ਵੀ ਦਵਾਈ ਖਾਣ ਤੋਂ ਪਰਹੇਜ਼ ਮਰੀਜ਼ਾਂ ਨੂੰ ਨਹੀਂ ਕਰਨਾ ਚਾਹੀਦਾ। ਮੇਰੇ ਕੋਲੇ ਕਈ ਮਰੀਜ਼ ਇਸ ਤਰ੍ਹਾਂ ਦੀ ਗੱਲ ਕਰ ਰਹੇ ਹੁੰਦੇ ਆ ਕਿ ਡਾਕਟਰ ਸਾਹਿਬ, ਇਹ ਤਾਂ ਫਿਰ ਦਵਾਈਆਂ ਤੇ ਲਾਉਣ ਵਾਲੀ ਗੱਲ ਹੋ ਗਈ, ਡਾਕਟਰ ਨੇ ਤਾਂ ਮਰੀਜ਼ਾਂ ਨੂੰ ਦਵਾਈਆਂ ਤੇ ਲਾ ਲਿਆ ਤੇ ਦਵਾਈਆਂ ਵੇਚੀ ਜਾਂਦੇ ਆ ਉਹ।
ਹਾਂਜੀ।
ਇੱਕ ਗੱਲ ਇਹ ਵੀ ਰੈਸ਼ਨਲ ਗੱਲ ਹੈਗੀ ਕਿ ਕਈ ਵਾਰ ਮਰੀਜ਼ ਦੀ ਲੰਬਾ ਸਮਾਂ ਦਵਾਈ ਚੱਲਣੀ ਹੁੰਦੀ ਹੈਗੀ ਤੇ ਮਰੀਜ਼ ਦੇ ਵਿੱਚ ਮਾਨਸਿਕ ਡਰ ਦਵਾਈ ਦਾ ਬਹੁਤ ਜ਼ਿਆਦਾ ਹੈਗਾ, ਉਸ ਨੂੰ ਕਿਤੇ ਨਾ ਕਿਤੇ ਦੂਰ ਕਰਨ ਦੀ ਲੋੜ ਹੈਗੀ। ਜਿਹੜੀਆਂ ਦਵਾਈਆਂ ਹੈਗੀਆਂ, ਇਹ ਕੋਈ ਐ ਨਹੀਂ ਹੈਗਾ ਕਿ ਦਵਾਈਆਂ ਕੁੰਡੇ ਘੋਟੇ 'ਚ ਰਗੜੀਆਂ ਤੇ ਕੱਲ ਨੂੰ ਮਰੀਜ਼ ਨੂੰ ਦੇਤੀਆਂ।
ਠੀਕ ਹੈ।
ਇੱਕ ਦਵਾਈ ਬਣਾਉਣ ਤੇ ਇੱਕ ਸਾਇੰਟਿਸਟ ਦੀ ਜਾਂ ਇੱਕ ਡਾਕਟਰ ਦੀ ਕਈ ਵਾਰੀ ਪੂਰੀ ਜ਼ਿੰਦਗੀ ਲੱਗ ਜਾਂਦੀ ਹੈ। ਕਈ ਵਾਰੀ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਦੇ ਵਿੱਚ ਇੱਕ ਇੱਕ ਦਵਾਈ ਬਣਦੀ ਹੈ, ਵੀਹ ਵੀਹ ਸਾਲ ਲੱਗ ਜਾਂਦੇ ਨੇ ਇੱਕ ਦਵਾਈ ਨੂੰ ਬਣਾਉਣ ਤੇ। ਦੂਸਰਾ, ਇਹ ਜਿਹੜੀਆਂ ਸਾਇੰਟੀਫਿਕ ਮੈਥਡਸ ਦੇ ਨਾਲ ਦਵਾਈਆਂ ਬਣਦੀਆਂ, ਇਹ ਦਵਾਈਆਂ ਕੋਈ ਬਣਨ ਸਾਰ ਮਾਰਕੀਟ 'ਚ ਨਹੀਂ ਆ ਜਾਂਦੀਆਂ ਜਾਂ ਡਾਕਟਰਾਂ ਕੋਲੇ ਨਹੀਂ ਆ ਜਾਂਦੀਆਂ। ਪਹਿਲਾਂ ਦਵਾਈਆਂ ਬਣਦੀਆਂ ਨੇ, ਉਹਨਾਂ ਲੈਬਾਰਟਰੀ 'ਚ ਕਿੰਨੇ ਸਾਲ ਟੈਸਟ ਦੇ ਵਿੱਚ ਰਹਿੰਦੀਆਂ ਨੇ ਉਹ ਟੈਸਟਿੰਗ ਦੇ ਵਿੱਚ, ਉਸ ਤੋਂ ਬਾਅਦ ਉਹ ਜਾਨਵਰਾਂ ਤੇ ਯੂਜ਼ ਹੁੰਦੀਆਂ ਨੇ, ਫਿਰ ਉਹ ਸਪੈਸ਼ਲ ਵੱਡੇ ਏਮਜ਼ ਵਰਗੇ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਨਿਗਰਾਨੀ 'ਚ ਯੂਜ਼ ਹੁੰਦੀਆਂ ਨੇ, ਫਿਰ ਜੇ ਸਫਲ ਪਾਈਆਂ ਜਾਂਦੀਆਂ ਨੇ ਤਾਂ ਫਿਰ ਉਹ ਆਮ ਮਾਰਕੀਟ ਦੇ ਵਿੱਚ ਆਉਂਦੀਆਂ ਨੇ। ਤੇ ਬਹੁਤੀਆਂ ਦਵਾਈਆਂ ਰਿਸਰਚ ਦੇ ਵਿੱਚ ਹੀ ਫੇਲ ਹੋ ਕੇ, ਉਹਨਾਂ ਦੇ ਸਾਈਡ ਇਫੈਕਟ ਦੇਖੇ ਜਾਂ ਕੁਝ ਹੋਰ ਦੇਖਿਆ, ਉਹ ਮਾਰਕੀਟ 'ਚ ਆਉਂਦੀਆਂ ਹੀ ਨਹੀਂ। ਤਾਂ।
ਉਹ ਤੋਂ ਬਾਅਦ ਡਾਕਟਰ ਨੂੰ ਪਤਾ ਹੁੰਦਾ ਕਿ ਇਹ ਦਵਾਈ ਗੁਰਦਿਆਂ ਤੇ ਅਸਰ ਕਰ ਸਕਦੀ ਹੈ, ਫਲਾਣੇ ਅੰਗ ਤੇ ਅਸਰ ਕਰ ਸਕਦੀ ਹੈ ਜਾਂ ਇਹ ਨਹੀਂ ਕਰਦੀ। ਜੇ ਕੁਝ ਦਵਾਈਆਂ ਐਸੀਆਂ ਹੁੰਦੀਆਂ ਤਾਂ ਡਾਕਟਰ ਉਹਨੂੰ ਆਬਜ਼ਰਵ ਕਰਦੇ ਰਹਿੰਦੇ ਨੇ ਕਿ ਗੁਰਦਿਆਂ ਨੂੰ ਦੇਖ ਲਈਏ, ਜੇ ਗੁਰਦਿਆਂ ਤੇ ਕਿਸੇ ਦੇ ਗੁਰਦੇ ਝੱਲਦੇ ਆ, ਕਿਸੇ ਦੇ ਨਹੀਂ। ਜੇ ਝੱਲ ਰਹੀਆਂ ਨੇ ਤਾਂ ਦਿੰਦੇ ਰਹੋ, ਜੇ ਨਹੀਂ ਝੱਲ ਰਹੀ, ਕਿਉਂਕਿ ਫੈਸਲਾ ਇਹ ਕਰਨਾ ਹੁੰਦਾ ਕਿ ਬਿਮਾਰੀ ਖਤਰਨਾਕ ਹੈ ਕਿ ਦਵਾਈ ਖਤਰਨਾਕ ਹੈ।
ਹਾਂਜੀ।
ਜੇ ਬਿਮਾਰੀ ਖਤਰਨਾਕ ਹੈ, ਦਵਾਈ ਘੱਟ ਖਤਰਨਾਕ ਹੈ, ਤਾਂ ਦਵਾਈ ਖਾ ਲੈਣੀ ਚਾਹੀਦੀ ਹੈਗੀ। ਜੇ ਦਵਾਈ ਖਤਰਨਾਕ ਹੈ, ਬਿਮਾਰੀ ਘੱਟ ਖਤਰਨਾਕ ਹੈ, ਤਾਂ ਬਿਮਾਰੀ ਨੂੰ ਝੱਲ ਲੈਣਾ ਚਾਹੀਦਾ ਹੈਗਾ। ਮੈਂ ਇਹਨੂੰ ਐਂ ਜੇ ਕਹਿਣਾ ਹੁੰਦਾ ਕਿ ਦਵਾਈਆਂ ਨੇ ਸਮਾਜ ਦੇ ਵਿੱਚ ਮਾੜਾ ਨਹੀਂ ਕੀਤਾ, ਚੰਗਾ ਹੀ ਕੀਤਾ। ਦਵਾਈਆਂ ਨੇ ਸਮਾਜ ਦਾ ਭਲਾ ਕੀਤਾ, ਜਾਂ ਦਵਾਈਆਂ ਨੇ ਸਾਡੀ ਉਮਰ ਲੰਬੀ ਕੀਤੀ ਹੈ, ਜਾਂ ਦਵਾਈਆਂ ਨੇ ਸਾਡੀ ਜ਼ਿੰਦਗੀ ਸੁਖੀ ਕੀਤੀ ਹੈਗੀ। ਤਾਂ ਦਵਾਈਆਂ ਤੋਂ ਪਰਹੇਜ਼ ਨਹੀਂ ਕਰਨਾ ਚਾਹੀਦਾ, ਪਰ ਦਵਾਈਆਂ ਕਿਸੇ ਕੁਆਲੀਫਾਈਡ ਡਾਕਟਰ ਦੇ ਹੱਥ ਤੋਂ ਹੀ ਲੈਣੀਆਂ ਚਾਹੀਦੀਆਂ। ਅਨਕੁਆਲੀਫਾਈਡ ਡਾਕਟਰਾਂ ਤੋਂ, ਮੈਡੀਕਲ ਸਟੋਰਾਂ ਤੋਂ, ਇੱਧਰੋਂ ਉੱਧਰੋਂ ਜਾਂ ਆਪੇ ਦਵਾਈਆਂ ਡਾਕਟਰ ਦੀ ਰਾਏ ਤੋਂ ਬਿਨਾਂ ਨਹੀਂ ਖਾਣੀਆਂ ਚਾਹੀਦੀਆਂ। ਹੁਣ ਇਹ ਹੈਗਾ ਕਿ ਇਹ ਦਵਾਈਆਂ ਜਿਹੜੀਆਂ ਅੱਜ ਸਾਡੇ ਕੋਲੇ, ਅੱਜ ਤੱਕ ਦੁਕਾਨਾਂ ਭਰੀਆਂ ਪਈਆਂ, ਮੈਡੀਕਲ ਸਟੋਰ ਭਰੇ ਪਏ ਨੇ, ਅੱਜ ਤੋਂ ਤੁਸੀਂ ਸੋਚ ਕੇ ਦੇਖੋ ਚਾਲੀ ਪੰਜਾਹ ਸਾਲ ਪਹਿਲਾਂ ਸਾਡੇ ਕੋਲੇ ਕੋਈ ਦਵਾਈਆਂ ਹੈ ਨਹੀਂ ਸੀ।
ਹਾਂਜੀ।
ਪੰਜਾਹ ਸੱਠ ਸਾਲ, ਇਹ ਸਾਰੀਆਂ ਦਵਾਈਆਂ ਦੀ ਹਿਸਟਰੀ ਪੰਜਾਹ ਸੱਠ ਸਾਲ ਦੀ ਹੋਈ ਹੈ ਸਾਡੇ ਕੋਲੇ ਜਿਹੜੀਆਂ ਆਮ ਹੋਈਆਂ ਨੇ।
ਬਿਲਕੁਲ।
ਉਦੋਂ ਪਹਿਲਾਂ ਦਵਾਈਆਂ ਹੈ ਨਹੀਂ ਸੀ। ਤਾਂ ਤੁਸੀਂ ਦੇਖੋ ਕਿਹੋ ਜਿਹਾ ਸਮਾਜ ਸੀਗਾ ਪੰਜਾਹ ਸੱਠ ਸਾਲ ਪਹਿਲਾਂ। ਮੈਂ ਆਪਣੇ ਬਚਪਨ ਦੇ ਵਿੱਚ ਦੇਖਿਆ ਮਰੀਜ਼ ਬੰਨੇ ਹੋਏ, ਕਿਸੇ ਨੂੰ ਮਾਨਸਿਕ ਬਿਮਾਰੀ ਹੋ ਜਾਂਦੀ ਸੀ ਕਿ ਥੋੜਾ ਪਵਾ ਲਿਆ, ਦਵਾਈ ਦੇਤੀ, ਦੇਸੀ ਦੇਤੀ, ਅੰਗਰੇਜ਼ੀ ਦੇਤੀ, ਤਾਂ ਹੁੰਦਾ ਕੀ ਸੀ ਕਿ ਮਰੀਜ਼ ਕਿਸੇ ਦਾ ਨੁਕਸਾਨ ਕਰੂਗਾ ਤਾਂ ਉਹਨੂੰ ਬੰਨ੍ਹ ਦਿੰਦੇ ਸੀ। ਉਹ ਬੰਨ੍ਹ ਕੇ ਉਹਨੂੰ ਦੂਰੋਂ ਰੋਟੀ ਪਾ ਦਿੰਦੇ ਸੀ, ਉਹ ਬੰਨਿਆ ਪਿਆ ਰਹਿੰਦਾ ਸੀ, ਨਾ ਨਹਾਉਂਦਾ ਸੀ ਨਾ ਧੋਂਦਾ ਸੀ। ਦੋ ਚਾਰ ਸਾਲਾਂ ਦੇ ਵਿੱਚ ਇਹ ਖਰਾਬ ਹੋ ਕੇ ਉਹ ਮਰੀਜ਼ ਮਰ ਜਾਂਦਾ ਸੀ। ਅੱਜ ਸਾਡੇ ਕੋਲ ਇਦਾਂ ਦੀਆਂ ਦਵਾਈਆਂ ਹੈਗੀਆਂ ਕਿ ਅਸੀਂ ਮਰੀਜ਼ ਨੂੰ ਬੰਨਣ ਨਹੀਂ ਦਿੰਦੇ, ਤੇ ਜੇ ਬਿਮਾਰੀ ਠੀਕ ਹੋਣ ਵਾਲੀ ਹੈ ਤਾਂ ਠੀਕ ਹੋ ਜਾਂਦੀ ਹੈ, ਨਹੀਂ ਤਾਂ ਲੰਬਾ ਸਮਾਂ ਦਵਾਈ ਚਲਾ ਕੇ ਅਸੀਂ ਉਹਦੀ ਜ਼ਿੰਦਗੀ ਬਿਹਤਰ ਜ਼ਰੂਰ ਕਰ ਸਕਦੇ ਹਾਂ, ਜਾਂ ਉਹਨੂੰ ਇਦਾਂ ਜ਼ਰੂਰ ਕਰ ਸਕਦੇ ਹਾਂ ਕਿ ਉਹ ਦਵਾਈ ਖਾਂਦਾ ਰਹੇ ਤੇ ਆਪਣੀ ਜ਼ਿੰਦਗੀ ਜੀਂਦਾ ਰਹੇ।
ਓਕੇ।
ਤੇ ਬੰਨਣ ਨਾਲੋਂ, ਮਰਨ ਨਾਲੋਂ ਤਾਂ ਕਿਤੇ ਚੰਗਾ ਹੋਏ। ਇਦਾਂ ਹੀ ਜੇ ਆਪਾਂ ਸ਼ੂਗਰ ਦੀ ਬਿਮਾਰੀ ਦੀ ਗੱਲ ਕਰੀਏ, ਸ਼ੂਗਰ ਦੇ ਮਰੀਜ਼ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਕੀ ਕਰਦੇ ਸੀ? ਜੇ ਕਿਸੇ ਨੂੰ ਸ਼ੂਗਰ ਹੋ ਜਾਂਦੀ ਸੀ ਤਾਂ ਉਹ ਕਰੇਲੇ ਰਗੜ ਕੇ ਦੇਤੇ, ਕੌੜੀਆਂ ਚੀਜ਼ਾਂ ਰਗੜ ਕੇ ਦੇਤੀਆਂ, ਉਹ ਦੇਤਾ, ਉਹ ਦੇਤਾ, ਦੇਸੀ ਦਵਾਈਆਂ ਜਾਂ ਫਿਰ ਇੱਧਰ ਉੱਧਰ ਦਾ ਕਰ ਲਿਆ। ਤਾਂ ਹੁੰਦਾ ਕੀ ਸੀਗਾ, ਦੋ ਚਾਰ ਸਾਲਾਂ 'ਚ ਮਰੀਜ਼ ਦੀਆਂ ਲੱਤਾਂ ਗਲ ਜਾਂਦੀਆਂ ਸੀ, ਕਿਸੇ ਦੀ ਨਿਗਾਹ ਚਲੀ ਜਾਂਦੀ ਸੀ, ਗੁਰਦਿਆਂ 'ਤੇ ਅਸਰ ਹੋ ਜਾਂਦਾ ਸੀ ਸ਼ੂਗਰ ਦਾ, ਮਰੀਜ਼ ਰੁਲਦਾ ਫੁੱਲਦਾ ਮਰ ਜਾਂਦਾ ਸੀ ਜਾਂ ਉਹਦੀ ਲੱਤ ਕੱਟ ਦਿੰਦੇ ਸੀ ਦੋ ਚਾਰ ਸਾਲਾਂ। ਮੈਂ ਆਪਣੇ ਬਚਪਨ ਦੇ ਵਿੱਚ ਇਦਾਂ ਮਰੀਜ਼ ਮਰਦੇ ਵੇਖੇ ਨੇ। ਪਰ ਅੱਜ ਅਸੀਂ ਦੇਖਦੇ ਹਾਂ ਕਿ ਜੇ ਮਰੀਜ਼, ਸਾਡੇ ਕੋਲ ਇਦਾਂ ਦੀਆਂ ਦਵਾਈਆਂ ਹੈਗੀਆਂ, ਜੇ ਮਰੀਜ਼ ਡਾਕਟਰ ਦੀ ਰਾਏ ਮੁਤਾਬਕ ਠੀਕ ਢੰਗ ਦੇ ਨਾਲ ਤੇ ਠੀਕ ਪਰਹੇਜ਼ ਦੇ ਨਾਲ ਦਵਾਈ ਖਾਂਦਾ ਰਹਿੰਦਾ ਹੈ, ਤਾਂ ਉਹ ਪੂਰੀ ਸੱਤਰ ਅੱਸੀ ਸਾਲ ਦੀ ਉਮਰ ਭੋਗ ਕੇ ਮਰਦਾ ਹੈ।
ਓਕੇ।
ਤਾਂ ਦਵਾਈਆਂ ਨੇ ਕੀ ਮਾੜਾ ਕੀਤਾ?
ਹਾਂਜੀ।
ਇਦਾਂ ਦੀਆਂ ਸੈਂਕੜੋਂ ਬਿਮਾਰੀਆਂ ਨੇ ਕਿ ਜਿਨ੍ਹਾਂ ਨੂੰ ਦਵਾਈਆਂ ਦੇ ਨਾਲ ਠੀਕ ਕੀਤਾ ਜਾ ਸਕਦਾ ਹੈ ਜਾਂ ਦਵਾਈਆਂ ਦੇ ਨਾਲ ਕੰਟਰੋਲ ਕਰਕੇ ਰੱਖਿਆ ਜਾ ਸਕਦਾ ਹੈ। ਮੈਂ ਇਹ ਕਹਿਣਾ ਹੁੰਦਾ ਕਿ ਜੇ ਦਵਾਈਆਂ ਤੋਂ ਬਿਨਾਂ ਸਰਦਾ ਹੈ ਤਾਂ ਇਹ ਵਧੀਆ ਗੱਲ ਹੈ। ਜਿਹੜਾ ਬੰਦਾ ਕੋਈ ਦਵਾਈ ਨਹੀਂ ਖਾਂਦਾ ਤੇ ਉਹਨੂੰ ਕੋਈ ਬਿਮਾਰੀ ਨਹੀਂ, ਤਾਂ ਇਹ ਸਾਰਿਆਂ ਤੋਂ ਵਧੀਆ ਹੈਗਾ। ਖਾਦ ਖੁਰਾਕ ਦੇ ਨਾਲ ਜਾਂ ਆਪਣਾ ਉਹਨੇ ਲਾਈਫ ਸਟਾਈਲ ਇਸ ਤਰ੍ਹਾਂ ਦਾ ਰੱਖਿਆ ਹੋਇਆ ਹੈ ਜਿਹਦੇ ਨਾਲ ਉਹ ਬਿਮਾਰੀਆਂ ਤੋਂ ਬਚਿਆ ਹੋਇਆ ਹੈ, ਇਹਨੂੰ ਅਸੀਂ ਠੀਕ ਕਹਾਂਗੇ। ਪਰ ਜੇ ਕੋਈ ਮਰੀਜ਼ ਦਵਾਈ ਖਾ ਕੇ ਠੀਕ ਹੋ ਜਾਂਦਾ ਹੈਗਾ, ਤਾਂ ਉਹ ਵੀ ਮਾੜਾ ਨਹੀਂ ਹੈ।
ਇਹਦੇ ਵਿੱਚ ਡਾਕਟਰ ਸਾਹਿਬ, ਤੁਹਾਡੀ ਗੱਲ ਵਿਚਾਲੇ ਜਿਵੇਂ ਆਪਾਂ ਕਹਿੰਦੇ ਵੀ ਜੇ ਬੰਦੇ ਨੂੰ ਕੋਈ ਸਮੱਸਿਆ ਹੈਗੀ ਹੈ ਨਾ, ਉਹਦੇ ਮਤਲਬ ਦਵਾਈ ਲੈ ਲਈ ਬਿਨਾਂ ਕਿਸੇ ਡਾਕਟਰ ਤੋਂ, ਬਿਨਾਂ ਕਿਸੇ ਉਸ ਤੋਂ ਲੈ ਕੇ ਮੈਡੀਕਲ ਤੇ ਗਿਆ, ਜਿੱਥੇ ਵੀ ਗਿਆ, ਦੁਕਾਨ ਤੋਂ ਮਿਲ ਕੇ, ਜਿੱਥੇ ਮਿਲ ਕੇ ਲੈ ਲਈ। ਲੇਕਿਨ ਇੱਕ ਸਰੀਰਕ ਸਮੱਸਿਆ ਵਾਸਤੇ ਤਾਂ ਦਵਾਈ ਲੈ ਲਈ, ਖਾ ਲਈ, ਜਾਂ ਕਹਿੰਦੇ ਬੇਲੋੜੀ ਖਾ ਲਈ ਜਾਂ ਜਿਵੇਂ ਵੀ ਖਾ ਲਈ ਲੈ, ਜਿਹੜੀ ਹੁਣ ਇਹ ਗੱਲ ਕੀਤੀ ਕਰਦੇ ਆਪਾਂ ਵੀ ਉਹ ਜਿਹੜੇ ਲੋਕਾਂ ਦਾ ਡਰ ਹੈਗਾ, ਉਹਨੂੰ ਬਿਮਾਰੀ ਵੀ ਹੈਗੀ ਆ ਤੇ ਉਹ ਮਤਲਬ ਦਵਾਈ ਖਾਣ ਦਾ ਡਰ ਹੈ, ਇਹ ਡਰ ਦਾ ਮੇਨ ਮੁੱਖ ਕਾਰਨ ਕੀ ਹੈਗਾ ਵੀ ਉਹ ਮਰੀਜ਼ ਇਸ ਦਵਾਈ ਤੋਂ ਡਰਦਾ ਹੈਗਾ? ਕੀ ਉਹ ਸਮਾਜਿਕ ਦੇ ਵਿੱਚੋਂ ਪਿਆ ਹੈਗਾ, ਜਾਂ ਜਿਵੇਂ ਤੁਸੀਂ ਦੱਸਿਆ ਸੀ ਵੀ ਬਾਬੇ ਕਹਿੰਦੇ ਨੇ ਭਾਈ ਆਹ ਤੁਸੀਂ ਦਵਾਈ ਬੰਦ ਕਰ ਦਿਓ, ਇਹਦੇ ਨਾਲ ਠੀਕ ਹੋ ਜਾਓਗੇ, ਇਹ ਸਮਾਜਿਕ ਪੱਧਰ ਹੈ ਜਾਂ ਉਹਦੀ ਆਪਦੀ ਸੋਚ ਦਾ ਪੱਧਰ ਹੈ, ਜਾਂ ਕਿਸ ਤਰ੍ਹਾਂ ਦਾ ਪੱਧਰ ਹੈ ਵੀ ਦਵਾਈ ਖਾਣ ਤੋਂ ਇਨਕਾਰੀ ਹੈ?
ਦੇਖੋ, ਇਹ ਨਾ ਸਮਾਜ ਦੇ ਵਿੱਚ ਫੈਲਾਇਆ ਹੋਇਆ ਡਰ ਹੈਗਾ।
ਅੱਛਾ ਜੀ।
ਇਹ ਸੱਚਾਈ ਨਹੀਂ ਹੈਗੀ, ਕੱਲਾ ਡਰ ਨਹੀਂ।
ਅੱਛਾ ਜੀ।
ਕਿ ਉਹੀ ਕਿ ਦਵਾਈਆਂ ਦਾ ਰੈਸ਼ਨਲ ਯੂਜ਼, ਇਰਰੈਸ਼ਨਲ ਯੂਜ਼ ਨੇ ਇਹ ਡਰ ਬਣਾਏ ਹੈਗੇ, ਹੈ ਨਾ, ਕਿ ਕੋਈ ਮਰੀਜ਼ ਬੰਦਾ ਬਿਨਾਂ ਲੋੜ ਤੋਂ ਦਵਾਈਆਂ ਖਾਈ ਜਾਂਦਾ ਹੈਗਾ ਤਾਂ ਉਹ ਬਿਮਾਰ ਹੋ ਗਿਆ।
ਹੂੰ
ਹੁਣ ਡਾਕਟਰਾਂ ਕੋਲੇ ਬਹੁਤ ਸਾਰੇ ਮਰੀਜ਼ ਇਦਾਂ ਦੇ ਆਉਂਦੇ ਨੇ ਕਿ ਜਿਹੜੇ ਦਵਾਈਆਂ ਨੇ ਖਰਾਬ ਕੀਤੇ ਨੇ, ਹੈ ਨਾ। ਡਾਕਟਰ ਨੂੰ ਕਹਿੰਦਾ ਹੈਗਾ ਵੀ ਅੱਜ ਤੋਂ ਬਾਅਦ ਤੂੰ ਐਂ ਦਵਾਈ ਨਹੀਂ ਖਾਣੀ। ਮਰੀਜ਼ ਬਿਨਾਂ ਲੋੜ ਤੋਂ ਸਟੀਰੋਇਡ ਖਾ ਰਹੇ ਨੇ ਤੇ ਡਾਕਟਰ ਆ ਕੇ ਦੇਖਦਾ ਵੀ ਇਹ ਤਾਂ ਸਟੀਰੋਇਡ ਖਾ ਖਾ ਕੇ ਹੁਣ ਉਹ ਅੱਜ ਕੱਲ੍ਹ ਨਾ ਕਰੀਮਾਂ ਜਿਹੀਆਂ ਚੱਲੀਆਂ ਹੋਈਆਂ ਨੇ ਚਿਹਰੇ ਤੇ ਲਗਾਉਣ ਵਾਲੀਆਂ, ਕੋਈ ਫੁੰਸੀਆਂ ਹੋ ਗਈਆਂ, ਕੋਈ ਦੱਦਾਂ ਹੋ ਗਈਆਂ, ਕੋਈ ਹੋ ਗਈਆਂ, ਤਾਂ ਉਹ ਅਕਸਰ ਹੀ ਮਰੀਜ਼ ਉੱਥੋਂ ਦੁਕਾਨ ਤੋਂ ਟਿਊਬ ਲੈਂਦੇ ਨੇ ਵੀਹ ਰੁਪਈਆਂ ਦੀ, ਤਾਂ ਉਹ ਚਿਹਰੇ ਤੇ ਲਗਾ ਲੈਂਦੇ ਨੇ, ਉਹਦੇ 'ਚ ਹੁੰਦਾ ਸਟੀਰੋਇਡ, ਉਹ ਲਾਉਣ ਸਾਰ ਹੀ ਠੀਕ ਹੋ ਜਾਂਦਾ ਚਿਹਰਾ।
ਹਾਂਜੀ।
ਤਾਂ ਉਹ ਤੋਂ ਬਾਅਦ ਉਹ ਲਗਾਤਾਰ ਹੀ ਲਗਾਉਂਦੇ ਰਹਿੰਦੇ ਨੇ, ਤਾਂ ਉਸ ਤੋਂ ਬਾਅਦ ਚਿਹਰੇ ਤੇ ਇੱਕ ਖਤਰਨਾਕ ਅਸਰ ਹੁੰਦਾ ਹੈ, ਖਤਰਨਾਕ ਅਸਰ, ਮਤਲਬ ਚਮੜੀ ਪਤਲੀ ਹੋ ਜਾਂਦੀ ਹੈ, ਸਕਿਨ ਹੀ ਪਤਲੀ ਹੋ ਜਾਂਦੀ ਹੈਗੀ, ਜਾਂ ਚਮੜੀ ਦੇ ਵਿੱਚ ਐਸੀ ਕੁਝ ਬਿਮਾਰੀਆਂ ਸਟੀਰੋਇਡ ਦੇ ਨਾਲ ਪੈਦਾ ਹੋ ਜਾਂਦੀਆਂ ਨੇ ਕਿ ਜਿਹੜੀਆਂ ਬਾਅਦ ਚ ਡਾਕਟਰਾਂ ਵਾਸਤੇ ਸਮੱਸਿਆਵਾਂ ਬਣ ਜਾਂਦੀਆਂ ਨੇ। ਤਾਂ ਡਾਕਟਰ ਕਹਿੰਦੇ ਨੇ ਕਿ ਇਦਾਂ ਦਵਾਈ ਨਹੀਂ ਲੈਣੀ ਬਿਲਕੁਲ ਵੀ, ਮਤਲਬ ਇਹ ਠੀਕ ਹੈ। ਇਸੇ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਇਹ ਕਿ ਦਵਾਈਆਂ ਗੁਰਦਿਆਂ ਤੇ ਅਸਰ ਪਾਉਂਦੀਆਂ ਦਵਾਈਆਂ। ਇੱਕ ਕਿਤੇ ਨਾ ਕਿਤੇ ਕਿਸੇ ਪੈਥੀ ਨੂੰ ਨਿੰਦਣਾ ਨਹੀਂ ਚਾਹੀਦਾ, ਸਲਾਹੁਣਾ ਨਹੀਂ ਚਾਹੀਦਾ। ਮਤਲਬ ਕੁਝ ਦੇਸੀ ਪੈਥੀਆਂ ਜਾਂ ਯੂਨਾਨੀ, ਅੰਗਰੇਜ਼ੀ, ਫਲਾਨਾ ਢਿਮਕਾ, ਇੱਦਾਂ ਦੀਆਂ ਬੜੀਆਂ ਪੈਥੀਆਂ ਨੇ, ਉਹਨਾਂ ਨੇ ਅੰਗਰੇਜ਼ੀ ਦਵਾਈਆਂ ਬਾਰੇ ਇਹ ਭਰਮ ਭੁਲੇਖੇ ਖੜੇ ਕੀਤੇ ਹੋਏ ਨੇ ਕਿ ਜਿਹੜੀਆਂ ਦੇਸੀ ਦਵਾਈਆਂ ਹੁੰਦੀਆਂ ਨੇ ਉਹਨਾਂ ਦੇ ਤਾਂ ਕੋਈ ਸਾਈਡ ਇਫੈਕਟ ਨਹੀਂ ਹੁੰਦੇ, ਜਿਹੜੀਆਂ ਅੰਗਰੇਜ਼ੀ ਦਵਾਈਆਂ ਹੁੰਦੀਆਂ ਨੇ ਇਹਨਾਂ ਦੇ ਤਾਂ ਬਹੁਤ ਗੰਭੀਰ ਸਾਈਡ ਇਫੈਕਟ ਹੁੰਦੇ ਨੇ, ਤਾਂ ਗੁਰਦੇ ਗਾਲ ਦਿੰਦੀਆਂ ਨੇ, ਇਹ ਕਰਦੇ ਇਹ ਇਹ ਪੈਥੀਆਂ ਦੀ ਲੜਾਈ ਹੈ ਆਪਸ ਵਿੱਚ। ਮੈਂ ਕਿਸੇ ਪੈਥੀ ਨੂੰ ਚੰਗਾ ਨਹੀਂ ਕਹਿੰਦਾ, ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਮੈਂ ਇਹ ਕਹਿੰਦਾ ਵੀ ਹਰ ਪੈਥੀ ਦੇ, ਹਰ ਦਵਾਈ ਦੇ ਕੁਛ ਨਾ ਕੁਛ ਸਾਈਡ ਇਫੈਕਟ ਜ਼ਰੂਰ ਹੋਣਗੇ। ਸਾਈਡ ਇਫੈਕਟ ਤੇ ਇਫੈਕਟ ਇੱਕੋ ਹੀ ਚੀਜ਼ ਹੁੰਦੀ ਹੈ। ਮਤਲਬ ਜਿਹੜੀ ਚੀਜ਼ ਦਾ ਇਫੈਕਟ ਹੈ ਨਹੀਂ, ਉਹਦਾ ਕੋਈ ਸਾਈਡ ਇਫੈਕਟ ਵੀ ਹੈ ਨਹੀਂ। ਜਿਹਦਾ ਕੋਈ ਸਾਈਡ ਇਫੈਕਟ ਹੈਗਾ, ਉਸੇ ਦਾ ਇਫੈਕਟ ਹੈਗਾ। ਸਾਈਡ ਇਫੈਕਟ ਤੇ ਇਫੈਕਟ ਅੱਡ ਅੱਡ ਚੀਜ਼ਾਂ ਨਹੀਂ ਹੈਗੀਆਂ, ਇੱਕੋ ਹੀ ਹੈਗੀਆਂ। ਮਤਲਬ ਹਰ ਪੈਥੀ ਦੇ, ਭਾਵੇਂ ਉਹ ਦੇਸੀ ਹੈ ਭਾਵੇਂ ਅੰਗਰੇਜ਼ੀ ਹੈ, ਕੁਛ ਨਾ ਕੁਛ ਸਾਈਡ ਇਫੈਕਟ ਹੋ ਸਕਦੇ ਨੇ, ਪਰ ਇਹ ਗੱਲਾਂ ਡਾਕਟਰ ਨੇ ਹੀ ਡਿਸਾਈਡ ਕਰਨੀਆਂ ਨੇ। ਮੈਂ ਜਿਹੜੀ ਗੱਲ ਦੱਸ ਰਿਹਾ ਸੀ ਕਿ ਜੇ ਦਵਾਈ ਖਾਧੇ ਤੋਂ ਬਿਨਾਂ ਮਰੀਜ਼ ਠੀਕ ਹੈ ਤਾਂ ਵਧੀਆ ਗੱਲ ਹੈ, ਜੇ ਥੋੜੇ ਦਿਨ ਦਵਾਈ ਖਾ ਕੇ ਠੀਕ ਹੋ ਜਾਂਦਾ ਹੈ ਤਾਂ ਇਹ ਵੀ ਮਾੜੀ ਗੱਲ ਨਹੀਂ। ਤੀਜੀ ਸਟੇਜ ਹੈਗੀ ਕਿ ਜੇ ਉਹਨੂੰ ਲੰਬਾ ਸਮਾਂ ਦਵਾਈ ਖਾਣੀ ਪੈਂਦੀ ਹੈ ਤਾਂ ਡਾਕਟਰ ਦੀ ਰਾਏ ਨਾਲ ਖਾਂਦਾ ਹੈ ਤੇ ਉਹ ਵਧੀਆ ਬਿਮਾਰੀ ਤੋਂ ਉਹਨੂੰ ਛੁਟਕਾਰਾ ਮਿਲਿਆ ਹੋਇਆ ਹੈ, ਤਾਂ ਵੀ ਮਾੜੀ ਗੱਲ ਨਹੀਂ ਹੈਗੀ। ਮਾੜੀ ਗੱਲ ਉਦੋਂ ਹੈਗੀ ਕਿ ਜਦੋਂ ਮਰੀਜ਼ ਨੇ ਦਵਾਈ ਵੀ ਖਾ ਲਈ, ਡਾਕਟਰ ਵੀ ਬਦਲ ਲਏ, ਪੈਥੀਆਂ ਵੀ ਬਦਲ ਲਈਆਂ, ਬਿਮਾਰੀ ਉਹਦੀ ਫੇਰ ਨਹੀਂ ਠੀਕ ਹੁੰਦੀ। ਅੱਜ ਵੀ ਸਾਡੇ ਕੋਲੇ ਇਦਾਂ ਦੀਆਂ ਬਿਮਾਰੀਆਂ ਹੈਗੀਆਂ ਜਿਨ੍ਹਾਂ ਤੇ ਡਾਕਟਰਾਂ ਦੇ ਹੱਥ ਖੜੇ ਹੁੰਦੇ ਆ, ਡਾਕਟਰ ਕੁਛ ਨਹੀਂ ਕਰ ਸਕਦੇ। ਡਾਕਟਰਾਂ ਕੋਲੇ ਦਵਾਈਆਂ ਦੇ ਮੈਡੀਕਲ ਸਟੋਰ ਭਰੇ ਪਏ ਨੇ, ਇਹਦੇ ਬਾਵਜੂਦ ਵੀ ਡਾਕਟਰ ਕਹਿ ਦਿੰਦਾ ਹੈ ਵੀ ਇਹਦੇ ਇਹਦਾ ਜੀ ਕੋਈ ਇਲਾਜ ਨਹੀਂ ਮੇਰੇ ਕੋਲੇ। ਇਦਾਂ ਹੀ ਬਿਮਾਰੀਆਂ ਨੇ, ਹੈ ਨਾ। ਮਸਕੂਲਰ ਡਿਸਟ੍ਰੋਫੀ ਹੈਗੀ। ਹੁਣ ਤੁਸੀਂ ਦੇਖੋ ਕਿ ਬੱਚਾ ਜਿਉਂ-ਜਿਉਂ ਵੱਡਾ ਹੁੰਦਾ ਜਾਂਦਾ ਹੈ, ਤਾਂ ਜਵਾਨ ਜਦੋਂ ਹੋ ਜਾਂਦਾ ਅਠਾਰਾਂ ਵੀਹ ਸਾਲ ਦਾ, ਉਹਦੀ ਮੌਤ ਹੋ ਜਾਂਦੀ ਹੈ। ਤੇ ਇਹ ਗੱਲ ਡਾਕਟਰ ਨੂੰ ਪਹਿਲੇ ਦਿਨ ਹੀ ਪਤਾ ਹੁੰਦੀ ਹੈ ਵੀ ਇਹ ਬੱਚਾ ਅਠਾਰਾਂ ਵੀਹ ਸਾਲ ਦਾ ਹੋ ਕੇ ਮਰ ਜਾਏਗਾ।
ਓਕੇ।
ਕਿੰਨਾ ਖਤਰਨਾਕ ਹੈਗਾ, ਕਿੰਨਾ ਉਹ ਉਸ ਪਰਿਵਾਰ ਲਈ ਦੁੱਖ ਦੀ ਘੜੀ ਹੈਗੀ। ਉਹ ਪਰਿਵਾਰ ਬੱਚੇ ਨੂੰ ਵੱਡਾ ਹੁੰਦਾ ਵੀ ਦੇਖ ਰਿਹਾ ਹੈ, ਸੁਪਨੇ ਵੀ ਬੁਣ ਰਿਹਾ ਹੈ, ਤੇ ਨਾਲ ਨਾਲ ਉਹਨੂੰ ਇਹ ਵੀ ਪਤਾ ਹੈ ਕਿ ਵੀ ਇਹਦਾ ਇਹਦਾ ਵਿਆਹ ਵੀ ਨਹੀਂ ਹੋਣਾ, ਇਹ ਅਠਾਰਾਂ ਵੀਹ ਸਾਲ ਦੀ ਉਮਰ ਦੇ ਵਿੱਚ ਮਰ ਜਾਣਾ ਹੈਗਾ। ਤਾਂ ਡਾਕਟਰਾਂ ਕੋਲ ਕੋਈ ਹੱਲ ਨਹੀਂ, ਡਾਕਟਰਾਂ ਕੋਲ ਕੋਈ ਐਸੀ ਦਵਾਈ ਨਹੀਂ, ਕੋਸ਼ਿਸ਼ਾਂ ਜਾਰੀ ਨੇ, ਕਦੇ ਉਹ ਦਵਾਈ ਬਣ ਜੂਗੀ।
ਬਣ
ਇਦਾਂ ਹੀ ਕਿੰਨੀਆਂ ਕੈਂਸਰ ਕਿੰਨੇ ਕਿਸਮ ਦਾ ਹੈਗਾ, ਕਿੰਨੇ ਕਿਸਮ ਦਾ ਕੈਂਸਰ ਇਦਾਂ ਦਾ ਹੈਗਾ ਕਿ ਜਿਨ੍ਹਾਂ ਦੀਆਂ ਦਵਾਈਆਂ ਬਣ ਗਈਆਂ ਤੇ ਜਿਹਨੂੰ ਪੂਰਨ ਤੌਰ ਤੇ ਠੀਕ ਕੀਤਾ ਜਾ ਸਕਦਾ ਹੈ।
ਹਾਂਜੀ।
ਕਿੰਨੇ ਹੀ ਤਰ੍ਹਾਂ ਦਾ ਕੈਂਸਰ ਇਸ ਤਰ੍ਹਾਂ ਦਾ ਹੈਗਾ ਜਿਹਦੀਆਂ ਲੰਬਾ ਸਮਾਂ ਸਾਰੀ ਉਮਰ ਦਵਾਈਆਂ ਚੱਲਦੀਆਂ ਨੇ, ਪਰ ਕੈਂਸਰ ਨੂੰ ਉੱਠਣ ਨਹੀਂ ਦਿੰਦੀਆਂ, ਬੰਦਾ ਵਧੀਆ ਜ਼ਿੰਦਗੀ ਭੋਗ ਲੈਂਦਾ ਹੈ। ਕਿੰਨੇ ਤਰ੍ਹਾਂ ਦਾ ਕੈਂਸਰ ਐਸਾ ਹੈਗਾ ਵੀ ਜਿਹਨੂੰ ਜੋ ਮਰਜ਼ੀ ਦਵਾਈਆਂ ਦੇ ਚੱਲੋ, ਮਰੀਜ਼ ਦੋ ਚਾਰ ਸਾਲ ਤੋਂ ਵੱਧ ਨਹੀਂ ਕੱਢਦਾ। ਹੁਣ ਉੱਥੇ ਕੀ ਕੀਤਾ ਜਾ ਸਕਦਾ, ਡਾਕਟਰ ਕੀ ਕੀਤਾ ਜਾ ਸਕਦਾ? ਰਿਸਰਚ ਚੱਲ ਰਹੀ ਹੈ, ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਲੱਭ ਲਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਵੀ ਹੱਲ ਲੱਭ ਲਿਆ ਜਾਊਗਾ। ਇਸ ਲਈ ਦਵਾਈਆਂ ਨੇ ਸਮਾਜ ਦਾ ਭਲਾ ਕੀਤਾ ਹੈ, ਦਵਾਈਆਂ ਨੇ ਬੁਰਾ ਨਹੀਂ ਕੀਤਾ। ਪਰ ਦਵਾ- ਪਰ ਜਿਹੜੀ ਦਵਾਈ ਦੀ ਵਰਤੋਂ ਹੈਗੀ, ਠੀਕ ਢੰਗ ਦੇ ਨਾਲ ਡਾਕਟਰ ਦੀ ਰਾਏ ਮੁਤਾਬਕ ਦਵਾਈ ਦੀ ਵਰਤੋਂ ਮਰੀਜ਼ ਨੂੰ ਜ਼ਰੂਰ ਕਰਨੀ ਚਾਹੀਦੀ ਹੈ। ਪਰ ਜੇ ਦਵਾਈਆਂ ਬਿਨਾਂ ਸਰਦਾ ਹੈਗਾ ਤਾਂ ਇਹ ਇਹ ਸਾਰਿਆਂ ਤੋਂ ਵਧੀਆ ਹੈਗਾ।
ਓਕੇ ਓਕੇ ਸੋ ਦੋਸਤੋ, ਇਹ ਸੀ ਡਾਕਟਰ ਆਰ ਕੇ ਬਾਂਸਲ ਜੀ, ਜੋ ਕਿ ਮਨੋਰੋਗ ਐਕਸਪਰਟ ਨੇ, ਤੇ ਇਹਨਾਂ ਨੇ ਬੜੇ ਵਿਸਤਾਰ ਨਾਲ ਦਵਾਈਆਂ ਬਾਰੇ ਜਾਣਕਾਰੀ ਦਿੱਤੀ ਕਿ ਬੇਲੋੜੀਆਂ ਬਿਨਾਂ ਮਤਲਬ ਦਵਾਈਆਂ ਖਾਣੀਆਂ ਵੀ ਖਤਰਨਾਕ ਹੈ ਤੇ ਕਿਸੇ ਬਿਮਾਰੀ ਦੇ ਚੱਲਦਾ ਕਿਸੇ ਦਵਾਈ ਨੂੰ ਛੱਡ ਦੇਣਾ, ਨਾ ਖਾਣਾ ਵੀ ਖਤਰਨਾਕ ਹੈ। ਚੰਗੀ ਲੱਗੇ ਤਾਂ ਇਹਦਾ ਲਾਈਕ, ਸ਼ੇਅਰ ਕਰਨਾ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ ਦੋਸਤੋ। ਫਿਰ ਮਿਲਦੇ ਹਾਂ ਅਗਲੀ ਮੁਲਾਕਾਤ ਦੇ ਨਾਲ ਡਾਕਟਰ ਆਰ ਕੇ ਬਾਂਸਲ ਜੀ ਦੇ ਨਾਲ। ਤਦ ਤੱਕ ਨਮਸਕਾਰ, ਬਹੁਤ ਬਹੁਤ ਧੰਨਵਾਦ।